ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਅਸੀਂ ਜਿੱਦਾਂ ਦੇ ਵੀ ਹਾਂ, ਸਾਨੂੰ ਕੁਦਰਤ ਨੇ ਵਧੀਆ ਬਣਾਇਆ। ਸਾਨੂੰ ਮਤਲਬ ਸਾਰੀ ਦੁਨੀਆ ਨੂੰ, ਸਾਰੀ ਸ੍ਰਿਸ਼ਟੀ ਨੂੰ ਉਸਨੇ ਬਹੁਤ ਬੈਸਟ ਬਣਾਇਆ। ਇਹ ਠੀਕ ਆ ਕਿ ਇੱਕ ਦੇ ਗੁਣ ਦੂਜੇ 'ਚ ਨਹੀਂ ਦਿੱਤੇ ਤੇ ਦੂਜੇ ਦੇ ਗੁਣ ਤੀਜੇ 'ਚ ਨਹੀਂ ਦਿੱਤੇ। ਮਤਲਬ ਹਰ ਕਿਸੇ ਵਿੱਚ ਪਰਮਾਤਮਾ ਨੇ ਆਪਣੇ ਹਿਸਾਬ ਨਾਲ ਆਪਣੀ ਐਨਰਜੀ ਪਾਈ ਹੈ। ਹਰ ਕੋਈ ਕਿਸੇ ਵਰਗਾ ਬਣ ਹੀ ਨਹੀਂ ਸਕਦਾ। ਜਦੋਂ ਤੁਸੀਂ ਆਪਣੇ ਆਪ ਨੂੰ ਖੁਦ ਨੂੰ ਖੋਜ ਲਿਆ ਤਾਂ ਸਮਝੋ ਤੁਸੀਂ ਜ਼ਿੰਦਗੀ ਦੇ ਵਿੱਚ ਆਪਣੇ ਲਈ ਜਿਊਣਾ ਸ਼ੁਰੂ ਕਰ ਦੋਗੇ, ਨਹੀਂ ਤਾਂ ਦੂਸਰਾ ਤੁਹਾਡੇ ਤੇ ਕੰਟਰੋਲ ਕਰ ਲਵੇਗਾ। ਬਹੁਤੇ ਲੋਕ ਇਸ ਚੀਜ਼ ਤੋਂ ਡਰਦੇ ਆ ਕਿ ਜੇ ਐ ਨਾ ਹੋਇਆ, ਜੇ ਐ ਨਾ ਹੋਇਆ, ਜੇ ਐ ਨਾ ਹੋਇਆ। ਬਚਪਨ 'ਚ ਸੁਣਿਆ ਸੀ ਕਿ ਜੇ ਕਿਸੇ ਨੇ ਵਿਆਹੀ ਨਹੀਂ, ਜੇ ਵਿਆਹੀ ਨਹੀਂ ਮਤਲਬ ਕਿ ਜੇ ਦਾ ਕੋਈ ਹੱਲ ਹੀ ਨਹੀਂ ਹੈ, ਕਿਉਂਕਿ ਜੋ ਹੋ ਗਿਆ ਉਸ ਨੂੰ ਤੁਸੀਂ ਬਦਲ ਨਹੀਂ ਸਕਦੇ, ਜੋ ਹੋਣਾ ਏ ਠੀਕ ਉਸ ਨੂੰ ਤੁਸੀਂ ਜਾਣਦੇ ਹੀ ਨਹੀਂ। ਜੋ ਹੋ ਰਿਹਾ ਏ ਉਸ ਬਾਰੇ ਹੀ ਸੋਚੋ ਕਿ ਇਹ ਕਿਉਂ ਹੈ। ਜੇ ਤੁਸੀਂ ਅੱਜ ਨੂੰ ਸੋਚ ਕੇ ਉਸ ਕਿਉਂ ਦਾ ਹੱਲ ਲੱਭ ਲਿਆ, ਉਸ ਕਿਉਂ ਦਾ ਜਵਾਬ ਲੱਭ ਲਿਆ, ਮਤਲਬ ਆਪਣੇ ਦਿਮਾਗ ਵਿੱਚ ਉਸ ਨੂੰ ਸੈਟਿਸਫਾਈ ਕਰ ਲਿਆ, ਤਾਂ ਤੁਸੀਂ ਆਪਣੀ ਜ਼ਿੰਦਗੀ ਨੂੰ ਸੌਖਾ ਬਣਾ ਲਵੋਗੇ। ਆਪਣੀ ਅੱਧੀ ਕੁ ਜ਼ਿੰਦਗੀ ਤਾਂ ਅਸੀਂ ਆਪਣੇ ਫਿਊਚਰ ਨੂੰ ਜਾਣੀ ਸਵਰਗ ਨੂੰ ਬਣਾਉਣ ਲਈ ਗੁਜ਼ਾਰਦੇ ਹਾਂ। ਕਿਹਨੇ ਵੇਖਿਆ ਸਵਰਗ? ਕੀ ਹੈ ਸਵਰਗ? ਸਵਰਗ ਤੇ ਨਰਕ ਇੱਥੇ ਹੀ ਆ। ਸਾਡੀ ਸੋਚ ਹੀ ਉਸ ਮੁਤਾਬਕ ਚੱਲਦੀ ਹੈ ਜਿੱਦਾਂ ਅਸੀਂ ਉਸ ਨੂੰ ਚਲਾਉਂਦੇ ਹਾਂ। ਕੁਛ ਲੋਕ ਕੰਟਰੋਲ ਕਰਦੇ ਆ ਹਰ ਚੀਜ਼ 'ਤੇ, ਅਤੇ ਅਸੀਂ ਹੱਥ ਜੋੜ ਕੇ ਉਸ ਚੀਜ਼ ਦੇ ਪਿੱਛੇ ਚੱਲ ਪੈਂਦੇ ਹਾਂ ਜਿਸ ਬਾਰੇ ਅਸੀਂ ਜਾਣਦੇ ਹੀ ਨਹੀਂ, ਜਿਸ ਬਾਰੇ ਸਾਨੂੰ ਪਤਾ ਹੀ ਨਹੀਂ। ਜੋ ਲਿਖਿਆ ਹੈ ਠੀਕ ਹੈ, ਓਕੇ, ਸਹੀ ਹੋ ਸਕਦਾ ਹੈ, ਪਰ ਜਿਸ ਤਰ੍ਹਾਂ ਮੇਰਾ ਜੀਵਨ ਬੀਤ ਰਿਹਾ ਹੈ ਉਸ ਤੋਂ ਵੱਡਾ ਸਵਰਗ ਜਾਂ ਨਰਕ ਹੋ ਹੀ ਨਹੀਂ ਸਕਦਾ। ਕਿਉਂ? ਕਿਉਂਕਿ ਮੈਂ ਉਸ ਵਿੱਚ ਜੀ ਰਹੀ ਹਾਂ ਜਾਂ ਜੀ ਰਹੇ ਹਾਂ ਅਸੀਂ ਸਾਰੇ। ਜੇ ਅੱਜ ਅਸੀਂ ਖੁਸ਼ ਨਹੀਂ ਵਰਤਮਾਨ 'ਚ, ਤਾਂ ਕੀ ਅਸੀਂ ਆਉਣ ਵਾਲੇ ਕੱਲ੍ਹ ਦੀ ਚਿੰਤਾ ਲੈ ਕੇ ਕੱਲ੍ਹ ਨੂੰ ਖੁਸ਼ ਰੱਖ ਸਕਦੇ ਹਾਂ? ਕੱਲ੍ਹ ਕਿਹਨੇ ਦੇਖਿਆ? ਕਈ ਵਾਰੀ ਅਸੀਂ ਸੋਚਦੇ ਹਾਂ ਕਿ ਬਸ ਦੋ ਚਾਰ ਸਾਲ ਨੇ, ਉਸ ਤੋਂ ਬਾਅਦ ਤਾਂ ਸਭ ਸਹੀ ਹੋ ਜਾਣਾ ਏ, ਫਿਰ ਮੇਰੀ ਨੌਕਰੀ ਲੱਗ ਜਾਣੀ ਹੈ, ਫਿਰ ਮੈਂ ਬਾਹਰ ਚਲੇ ਜਾਣਾ ਏ, ਫਿਰ ਮੇਰੇ ਬੱਚੇ ਨੇ ਵੱਡਾ ਹੋ ਜਾਣਾ ਏ, ਫਿਰ ਮੇਰੇ ਜਾਂ ਹੋ, ਮਤਲਬ ਹਰ ਕਿਸੇ ਦੀ ਆਪਣੀ ਆਪਣੀ ਸੋਚ ਹੈ। ਫਿਰ ਫਿਰ ਮਤਲਬ ਫਿਊਚਰ ਕਿਹਨੇ ਦੇਖਿਆ? ਕੱਲ੍ਹ ਦਾ ਨਹੀਂ ਪਤਾ ਕੀ ਹੋ ਜਾਣਾ ਹੈ, ਮਿੰਟ 'ਚ ਪਾਸੇ ਪਲਟ ਜਾਂਦੇ ਆ। ਬਹੁਤੇ ਲੋਕ ਹਰ ਕਿਸੇ ਤਰ੍ਹਾਂ ਦੀ ਪਲੈਨਿੰਗ ਵਿੱਚ ਹਮੇਸ਼ਾ ਜ਼ਿੰਦਗੀ 'ਚ ਫੇਲ ਰਹਿੰਦੇ ਆ। ਜ਼ਿੰਦਗੀ 'ਚ ਫੇਲ ਨਹੀਂ ਹੁੰਦੇ ਅਸਲ 'ਚ, ਅਸਲ 'ਚ ਉਹਨਾਂ ਦੀਆਂ ਪਲੈਨਿੰਗਾਂ ਫੇਲ ਹੁੰਦੀਆਂ ਨੇ ਜੋ ਉਹਨਾਂ ਨੇ ਆਪਣੀ ਜ਼ਿੰਦਗੀ ਬਾਰੇ ਸੋਚੀਆਂ ਜਾਂ ਲਈਆਂ ਹੁੰਦੀਆਂ ਨੇ। ਕਿਸ ਤਰ੍ਹਾਂ? ਸਮਾਜਿਕ ਤੌਰ 'ਤੇ ਚੱਲਦੇ ਹੋਏ ਤਰੀਕਿਆਂ ਅਨੁਸਾਰ।
ਸਮਾਜਿਕ ਤਰੀਕੇ ਕੀ ਨੇ, ਸਮਾਜ ਦੇ ਤਰੀਕੇ ਕੀ ਨੇ? ਬਸ ਪਹਿਲਾਂ ਆਹ ਕਰ ਲਓ, ਫਿਰ ਉਸ ਤੋਂ ਬਾਅਦ ਆਹ ਕਰ ਲਿਓ, ਫਿਰ ਉਸ ਤੋਂ ਬਾਅਦ ਆਹ ਕਰ ਲਿਓ, ਆਪੇ ਸਹੀ ਹੋ ਜਾਣਾ। ਲਓ ਜੀ, ਸਹੀ ਦੀ ਚਾਹ ਵਿੱਚ ਤਾਂ ਸਾਰੀ ਜ਼ਿੰਦਗੀ ਲੰਘ ਗਈ, ਸਹੀ ਤੇ ਹੋਇਆ ਕੋਈ ਨਹੀਂ। ਕਿਹਦਾ ਹੋਇਆ? ਸੋਚੋ, ਸੋਚੋ ਕਿਹਦਾ ਹੋਇਆ। ਜਦੋਂ ਬਚਪਨ ਸੀ ਉਦੋਂ ਕਹਿੰਦੇ ਸੀ ਥੋੜ੍ਹੇ ਵੱਡੇ ਹੋ ਜਾਓਗੇ ਤਾਂ ਬੜਾ ਵਧੀਆ ਹੋ ਜਾਊਗਾ। ਜਦੋਂ ਵੱਡੇ ਹੋ ਗਏ ਤੇ ਉਦੋਂ ਕਿਹਾ ਕੰਮ ਲੱਗ ਜਾਓਗੇ, ਵਿਆਹੇ ਜਾਓਗੇ, ਫਿਰ ਵਧੀਆ ਹੋ ਜਾਊਗਾ, ਬੜਾ ਵਧੀਆ ਪਰਿਵਾਰ ਮਿਲ ਗਿਆ, ਜ਼ਿੰਦਗੀ ਸਵਰਗ ਹੋ ਜਾਊਗੀ। ਅਤੇ ਜਦੋਂ ਉਹ ਸਾਰਾ ਕੁਛ ਹੋਇਆ ਫਿਰ ਕਹਿੰਦੇ ਨਿਆਣੇ ਹੋ ਜਾਣਗੇ, ਫਿਰ ਸਹੀ ਹੋ ਜਾਓਗੇ। ਅਤੇ ਜਦੋਂ ਨਿਆਣੇ ਹੋ ਗਏ ਤਾਂ ਫਿਰ ਲੱਗਿਆ ਇਹਨਾਂ ਨੂੰ ਸੈੱਟ ਕਰ ਲਾਂਗੇ ਤਾਂ ਫਿਰ ਸਹੀ ਹੋ ਜਾਂਗੇ। ਜਦੋਂ ਉਹ ਸੈੱਟ ਹੋ ਗਏ ਤਾਂ ਫਿਰ ਲੱਗਿਆ ਅਸੀਂ ਆਪ ਹੀ ਅਪਸੈੱਟ। ਨਹੀਂ, ਵੈਸੇ ਹੈ ਤੇ ਸਹੀ ਗੱਲ, ਮੰਨਣ ਵਾਲੀ ਹੈ ਹਰ ਕਿਸੇ ਨੂੰ। ਮਤਲਬ ਇਹ ਪ੍ਰੈਕਟੀਕਲ ਜ਼ਿੰਦਗੀ ਹੈ, ਇਹ ਕਿਤਾਬੀ ਜ਼ਿੰਦਗੀ ਨਹੀਂ ਹੈ। ਕਿਤਾਬਾਂ 'ਚ ਤਾਂ ਲਿਖਿਆ ਏ ਕਿ ਜੋ ਕੁਛ ਹੁੰਦਾ ਏ ਬਿਲਕੁਲ ਸਹੀ ਹੁੰਦਾ। ਆਪਾਂ ਮੰਨਦੇ ਹਾਂ ਇਸ ਚੀਜ਼ ਨੂੰ, ਜੋ ਹੁੰਦਾ ਏ ਬਿਲਕੁਲ ਸਹੀ ਹੁੰਦਾ, ਪਰ ਜਿਹਦੇ ਨਾਲ ਸਹੀ ਹੋਈ ਨਹੀਂ ਹੋਇਆ ਉਹ ਕੀ ਕਰੇ? ਉਹ ਆਪਣੇ ਗੁਣ ਨੂੰ ਪਹਿਚਾਨੇ। ਇਹ ਗੱਲ ਨਹੀਂ ਹੈ, ਇਹ ਹੱਲ ਹੈ। ਉਹ ਆਪਣੇ ਆਪ ਨੂੰ ਪਹਿਚਾਨੇ, ਕਿਉਂਕਿ ਇੱਕ ਗੱਲ ਹਮੇਸ਼ਾ ਯਾਦ ਰੱਖੋ, ਤੁਹਾਨੂੰ ਬਣਾਉਣ ਵਾਲਾ ਵੀ ਉਹੀ ਏ ਜਿਹਨੇ ਜਿਹਦੇ ਨਾਲ ਆਪਣਾ ਕੰਪੀਟੀਸ਼ਨ ਕਰ ਰਹੇ ਹੋ ਉਹਨੂੰ ਬਣਾਇਆ ਏ। ਕੌਣ ਹੈ ਉਹ? ਉਹੀ ਜਿਹਨੇ ਤੁਹਾਨੂੰ ਬਣਾਇਆ, ਉਹਨੂੰ ਵੀ ਉਹਨੇ ਬਣਾਇਆ। ਜੇ ਉਹਦੇ ਵਿੱਚ ਕੋਈ ਗੁਣ ਦਿੱਤਾ ਤੇ ਤੁਹਾਡੇ 'ਚੋਂ ਤਾਂ ਹੋ ਸਕਦਾ ਉਲਟਾ ਗੁਣ ਦਿੱਤਾ ਹੋਵੇ, ਉਹਦੇ 'ਚ ਉਹ ਦਿੱਤਾ ਤੇ ਪਰ ਤੁਸੀਂ ਸਿਰਫ ਉਹਦੇ ਗੁਣ ਨੂੰ ਦੇਖ ਰਹੇ, ਆਪਣੇ ਗੁਣ ਨੂੰ ਨਹੀਂ ਦੇਖ ਰਹੇ, ਕਿਉਂਕਿ ਉਲਟਾ ਅਸੀਂ ਸੋਚਦੇ ਹੀ ਨਹੀਂ। ਅਸੀਂ ਤੇ ਮਹਾਨ ਆ ਜੀ। ਕਦੇ ਆਪਣੇ ਗੁਣ ਤੇ ਆਪਣੇ ਅੰਦਰ 'ਚ ਝਾਤੀ ਮਾਰੋ, ਬੜਾ ਵਧੀਆ ਪਲੱਸ ਪੁਆਇੰਟ ਦਿਖੇਗਾ, ਆਪਣੇ ਆਪ 'ਤੇ ਮਾਣ ਹੋਣ ਲੱਗੇਗਾ। ਕਿਉਂ? ਕਿਉਂਕਿ ਤੁਹਾਨੂੰ ਬਣਾਉਣ ਵਾਲਾ ਮਾਣ ਕਰਦੀ ਏ ਦੁਨੀਆ ਉਹਦੇ 'ਤੇ, ਮੰਨਦੀ ਏ ਉਸਨੂੰ, ਹਰ ਰੋਜ਼ ਉਸਦੀ ਪੂਜਾ ਕਰਦੀ ਏ। ਅਤੇ ਜਦੋਂ ਜਿਹਦੀ ਪੂਜਾ ਹੁੰਦੀ ਏ ਤੇ ਉਹ ਤੁਹਾਡੇ ਲਈ ਗਲਤ ਕਿਵੇਂ ਹੋ ਸਕਦਾ ਹੈ? ਉਹ ਇੱਕ ਗਲਤ ਚੀਜ਼ ਕਿਵੇਂ ਬਣਾ ਸਕਦਾ? ਉਹ ਤੁਹਾਨੂੰ ਦੁਖੀ ਕਿਵੇਂ ਦੇਖ ਸਕਦਾ? ਭਰੋਸਾ ਤੇ ਕਰੋ ਆਪਣੇ ਆਪ 'ਤੇ, ਬੜੇ ਸਮਝਦਾਰ ਹੋ ਤੁਸੀਂ, ਠੀਕ ਹੈ ਨਾ? ਚਲੋ, ਸੱਤ ਸੱਤ ਵੀਹ ਸੌ ਚੌਵੀ ਦਿਨ ਐਤਵਾਰ ਦਾ, ਤਿਥੀ ਵਧੀਆ ਅੱਜ ਹੈ ਨਾ। ਤੇ ਨਾਲ ਜੋ ਦੂਜ ਦੀ ਤਿਥੀ ਹੋਊਗੀ, ਸ਼ੁਕਲ ਪੱਖ ਚੱਲ ਰਿਹਾ, ਯਾਨੀ ਚਾਨਣ ਪੱਖ ਦੀ ਦੂਜ ਦੀ ਤਿਥੀ ਹੈ। ਤੇ ਗੱਲ ਕਰੀਏ ਆਪਾਂ ਤਾਂ ਗੁਪਤ ਨਵਰਾਤਰੇ ਦਾ ਅੱਜ ਦੂਜਾ ਦਿਨ ਹੈ। ਮੰਦਰ ਜਾਣਾ, ਮੰਦਰ ਜਾ ਕੇ ਮਾਂ ਦੇ ਦਰਸ਼ਨ ਕਰਨ ਨਾਲੋਂ ਚੰਗਾ ਹੈ ਘਰ ਬੈਠੀ ਮਾਂ ਦੇ ਦਰਸ਼ਨ ਕਰਕੇ ਪੈਰੀਂ ਹੱਥ ਲਗਾ ਲਓ, ਮਾਤਾ ਦਾ ਆਸ਼ੀਰਵਾਦ ਮੰਦਰ ਬੈਠੀ ਦਾ ਵੀ ਮਿਲ ਹੀ ਜਾਣਾ। ਇਹ ਵੀ ਇੱਕ ਸਮਝਦਾਰੀ ਵਾਲੀ ਗੱਲ ਹੈ। ਚਲੋ, ਸ਼ਨੀ ਦਾ ਨਕਸ਼ਤਰ ਚੱਲ ਰਿਹਾ ਜੀ, ਪੁਸ਼ਿਆ ਨਕਸ਼ਤਰ ਵਿੱਚ ਚੰਦਰਮਾ ਜੋ ਨੇ ਤਕਰੀਬਨ ਅੱਜ ਦੱਸੀਏ ਤੁਹਾਨੂੰ ਕਿ ਐਤਵਾਰ ਵਾਲੇ ਦਿਨ, ਹਾਂ ਰਵੀਵਾਰ, ਐਤਵਾਰ ਵਾਲੇ ਦਿਨ ਸ਼ਨੀ ਦਾ ਨਕਸ਼ਤਰ ਹੈ ਔਰ ਦੂਜ ਤਿਥੀ ਹੈ। ਚੰਦਰ ਦਰਸ਼ਨ ਜ਼ਰੂਰ ਕਰ ਲੈਣੇ ਅੱਜ, ਚੰਗਾ ਚੰਦਰ ਦਰਸ਼ਨ ਕਰਨੇ ਸ਼ੁਭ ਹੈ। ਕਹਿੰਦੇ ਆ ਪੂਰਾ ਮਹੀਨਾ ਵਧੀਆ ਜਾਂਦਾ ਜੇ ਦੂਜ ਤਿਥੀ ਦੇ ਚੰਦਰ ਦਰਸ਼ਨ ਕਰ ਲਏ ਜਾਣ। ਓਕੇ ਆ। ਤੇ ਮੈਂ ਹੈਡਲਾਈਨ ਵੀ ਲਿਖਵਾ ਦੂੰਗੀ ਕਿ ਚੰਦਰ ਦਰਸ਼ਨ ਕਰਨੇ ਸ਼ੁਭ, ਤਾਂ ਕਿ ਤੁਹਾਨੂੰ ਯਾਦ ਰਵੇ। ਦੂਸਰਾ, ਮੰਗਲ ਅੱਜ ਕ੍ਰਿਤਿਕਾ ਨਕਸ਼ਤਰ ਵਿੱਚ ਜਾਣਗੇ, ਨਕਸ਼ਤਰ ਚੇਂਜ ਕਰਨਗੇ ਔਰ ਚੰਦਰਮਾ ਕਰਕ ਰਾਸ਼ੀ ਵਿੱਚ ਚਲੇ ਗਏ ਕੱਲ੍ਹ ਸਵੇਰੇ ਤੜਕੇ ਤੋਂ। ਕਰਕ ਰਾਸ਼ੀ ਮਤਲਬ ਚਾਰ ਨੰਬਰ ਦੀ ਰਾਸ਼ੀ। ਕੱਲ੍ਹ ਤੁਸੀਂ ਜਾਣਦੇ ਹੋ ਸ਼ੁੱਕਰ ਰਾਸ਼ੀ ਪਰਿਵਰਤਨ, ਆਪਾਂ ਤੁਹਾਨੂੰ ਵੀਡੀਓ ਪਾਈ ਸੀ ਕਿਹੜੀ ਕਿਹੜੀ ਰਾਸ਼ੀ ਲਈ ਸ਼ੁੱਕਰ ਨੇ ਕੀ ਕੀ ਪ੍ਰਭਾਵ ਪਾਉਣਾ ਹੈ। ਤੇ ਅੱਜ ਸ਼ੁੱਕਰ, ਚੰਦਰ ਤੇ ਬੁੱਧ ਦੀ ਯੁਤੀ ਬਣ ਰਹੀ ਹੈ ਕਰਕ ਰਾਸ਼ੀ ਵਿੱਚ, ਚੰਦਰਮਾ ਆਪਣੇ ਘਰ ਵਿੱਚ ਤੇ ਨਕਸ਼ਤਰ ਹੈ ਸ਼ਨੀ ਦਾ, ਸ਼ਨੀ ਦਾ ਨਕਸ਼ਤਰ ਆਪਣੇ ਘਰ 'ਚ ਚੰਦਰ, ਬੁੱਧ ਚੰਦਰ ਦੀ ਯੁਤੀ, ਦੂਜ ਦੀ ਤਿਥੀ ਮੁਤਾਬਕ ਕੀ ਪ੍ਰਭਾਵ ਪਵੇਗਾ, ਇਸ ਤੇ ਆਪਾਂ ਚਰਚਾ ਕਰਾਂਗੇ। ਰਾਹੂ ਕਾਲ ਦਾ ਟਾਈਮ ਸਾਢੇ ਚਾਰ ਵਜੇ ਤੋਂ ਲੈ ਕੇ ਛੇ ਵਜੇ ਤੱਕ ਰਹੇਗਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ। ਮੇਸ਼ ਰਾਸ਼ੀ ਦੇ ਲਈ ਦੇਖਿਆ ਜਾਵੇ ਤਾਂ ਮੰਗਲ ਲਗਨ 'ਚ ਹੈ ਤੇ ਜੋ ਚੰਦਰ ਹੈ ਉਹ ਸ਼ਨੀ ਦੇ ਨਕਸ਼ਤਰ ਤੇ ਸੁੱਖ ਸਥਾਨ ਵਿੱਚ, ਸੁੱਖ ਸਥਾਨ ਦਾ ਮਾਲਕ ਆਪਣੇ ਹੀ ਘਰ ਵਿੱਚ, ਉੱਥੇ ਪਹਿਲਾਂ ਤੋਂ ਬੁੱਧ ਚੰਦਰ ਦੀ ਜੁਤੀ। ਥੋੜ੍ਹੀ ਜਿਹੀ ਗਲੇ ਦੀ ਪ੍ਰੋਬਲਮ ਸਿਹਤ ਲਈ ਰਹੇਗੀ, ਵੈਸੇ ਦਿਨ ਵਧੀਆ ਜਾਏਗਾ ਕਿਉਂਕਿ ਮੰਗਲ ਚੌਥੀ ਦ੍ਰਿਸ਼ਟੀ ਨਾਲ ਚੰਦਰ ਨੂੰ ਦੇਖੇਗਾ, ਬੁੱਧ ਨੂੰ ਦੇਖੇਗਾ, ਸ਼ੁੱਕਰ ਨੂੰ ਦੇਖੇਗਾ। ਤਾਂ ਜਦੋਂ ਲਗਨ ਦਾ ਮਾਲਕ ਜਿਹੜੇ ਗ੍ਰਹਿਾਂ ਨੂੰ ਦੇਖਦਾ ਉਸ ਵਿੱਚ ਪ੍ਰਭਾਵ ਅੱਛਾ ਪੈਂਦਾ ਹੈ। ਤਾਂ ਹਰ ਕੰਮ ਲਈ ਤੁਹਾਡੀ ਸਕਸੈਸ, ਤੁਹਾਡਾ ਕੌਨਫੀਡੈਂਸ ਵਧੇਗਾ। ਥੋੜ੍ਹਾ ਗੁੱਸੇ ਤੇ ਅੱਜ ਕੰਟਰੋਲ ਰੱਖਣਾ, ਢੀਠ ਬਣ ਕੇ ਕੰਮ ਨਹੀਂ ਕਰਨਾ ਤੇ ਕਾਲਾ ਰੰਗ ਨਹੀਂ ਪਾਉਣਾ, ਤਾਂ ਹੀ ਦਿਨ ਵਧੀਆ ਜਾਏਗਾ। ਟੌਰਸ ਬ੍ਰਿਖ ਰਾਸ਼ੀ ਵਾਲੇ, ਤੀਜੇ ਗ੍ਰਹਿ ਬੈਠੇ, ਦੋ ਤਿੰਨ ਭਾਈ ਭੈਣ ਇਕੱਠੇ ਹੋ ਕੇ, ਸਰਕਲ ਇਕੱਠਾ ਹੋ ਕੇ ਘਰ 'ਚ ਬਹਿ ਕੇ ਇਕੱਠੇ ਰੋਟੀ ਖਾਓ, ਦਿਨ ਤਾਂ ਹੀ ਵਧੀਆ ਜਾਏਗਾ। ਸ਼ਨੀ ਦਾ ਨਕਸ਼ਤਰ ਮਿੱਤਰ ਹੈ, ਪ੍ਰਾਪਰਟੀ ਨਾਲ ਸੰਬੰਧਿਤ ਡੀਲ ਜਾਂ ਗੱਲਬਾਤ ਤੁਹਾਡੀ ਅੱਜ ਕਿਸੇ ਨਾਲ ਚੱਲਣ ਵਾਲੀ ਹੈ ਤੇ ਆਉਣ ਵਾਲਾ ਹਫ਼ਤਾ ਤੁਹਾਨੂੰ ਸ਼ੁਭਤਾ ਦੇਣ ਵਾਲਾ ਹੈ। ਤਾਂ ਕਹਿ ਸਕਦੇ ਹਾਂ ਆਪਾਂ ਕਿ ਜੋ ਸੂਰਜ ਦੂਸਰੇ ਸਥਾਨ ਵਿੱਚ ਹੈ, ਸੁਭਾਅ ਦਾ ਤੱਤਾਪਣ ਪਰੇਸ਼ਾਨੀ ਦੇਵੇਗਾ ਤੇ ਇਸ ਦੇ ਲਈ ਤੁਸੀਂ ਦੁੱਧ ਮੱਥੇ ਤੇ ਸਵੇਰ ਤੋਂ ਲਾ ਲੈਣਾ। ਜੈਮਿਨੀ ਮਿਥੁਨ ਰਾਸ਼ੀ ਵਾਲੇ, ਸਿਤਾਰੇ ਮਿਥੁਨ ਰਾਸ਼ੀ ਵਾਲਿਆਂ ਦੇ ਸ਼ਨੀ ਦਾ ਨਕਸ਼ਤਰ ਮਿੱਤਰ, ਧਨ ਸਥਾਨ ਵਿੱਚ ਸ਼ੁੱਕਰ, ਚੰਦਰ, ਬੁੱਧ ਤਿੰਨੋਂ ਹੀ, ਬੁੱਧ ਤੁਸੀਂ ਆਪ, ਸ਼ੁੱਕਰ ਤੁਹਾਡੀ ਸੋਚ ਦਾ ਮਾਲਕ ਤੇ ਚੰਦਰ ਤੁਹਾਡੇ ਧਨ ਸਥਾਨ ਦਾ ਮਾਲਕ ਇਕੱਠੇ ਬੈਠੇ, ਤਾਂ ਕਹਿ ਸਕਦੇ ਹਾਂ ਆਪਾਂ ਧਨ ਵੀ ਆਇਆ, ਕੰਮ ਵੀ ਆਇਆ, ਦਿਮਾਗ ਵੀ ਸਹੀ ਰਿਹਾ ਤੇ ਸਾਰੇ ਪਾਸੇ ਤੋਂ ਸਫਲਤਾ ਮਿਲੀ, ਮਨ ਵੀ ਖੁਸ਼ ਹੋਇਆ। ਲੋਨ ਲੈਣ ਦੀ ਜ਼ਰੂਰਤ ਨਹੀਂ ਪੈਣੀ, ਉਧਾਰ ਲੈਣ ਦੀ ਜ਼ਰੂਰਤ ਨਹੀਂ ਪੈਣੀ, ਕੁਦਰਤ ਨੇ ਕਿਤੋਂ ਨਾ ਕਿਤੋਂ ਪ੍ਰਬੰਧ ਕਰ ਹੀ ਦੇਣਾ, ਮਨ ਖੁਸ਼ ਰਹੇਗਾ। ਮੱਥੇ ਤੇ ਦੁੱਧ ਲਾ ਲਓ ਜਾਂ ਦੁੱਧ ਦਾ ਪੈਕੇਟ ਧਾਰਮਿਕ ਸਥਾਨ ਤੇ ਰੱਖ ਦਿਓ। ਕੈਂਸਰ ਕਰਕ ਰਾਸ਼ੀ ਵਾਲੇ, ਮਨ ਥੋੜ੍ਹਾ ਬੇਚੈਨ ਹੈ, ਮਨ ਥੋੜ੍ਹਾ ਪਰੇਸ਼ਾਨ ਹੈ, ਥੋੜ੍ਹਾ ਜਿਹਾ ਕਨਫਿਊਜ਼ ਹੋ ਤੁਸੀਂ ਡਿਸੀਜਨ ਲੈਣ ਵਿੱਚ, ਥੋੜ੍ਹੇ ਜਿਹੇ ਆਪਣੇ ਆਪ ਨੂੰ ਕੋਸ ਵੀ ਰਹੇ ਹੋ। ਸ਼ਨੀ ਦਾ ਨਕਸ਼ਤਰ ਕਰਕੇ ਮਨ ਤੇ ਛਾਇਆ ਪਈ ਹੋਈ ਹੈ, ਮਤਲਬ ਕਿ ਰਸਤਾ ਕਿਸੇ ਪਾਸਿਓਂ ਦਿਖ ਨਹੀਂ ਰਿਹਾ, ਥੋੜ੍ਹੀ ਜਿਹੀ ਡਿਪਰੈਸ਼ਨ ਵਾਲੀ ਹਾਲਤ ਹੈ, ਪਰ ਨਹੀਂ, ਆਪਣੇ ਆਪ ਨੂੰ ਨਹੀਂ ਕੋਸਣਾ। ਸ਼ਨੀ ਦਾ ਨਕਸ਼ਤਰ ਨਿਕਲ ਜਾਏਗਾ, ਮਾਂ ਦਾ ਆਸ਼ੀਰਵਾਦ ਸਵੇਰ ਤੋਂ ਲੈ ਲਓ, ਦਿਨ ਬੈਸਟ ਹੋ ਜਾਣਾ ਹੈ। ਤੇ ਮੱਥੇ ਤੇ ਕੀ ਲਗਾਉਣਾ ਤੁਸੀਂ? ਹਲਦੀ, ਕਿਉਂਕਿ ਅਸੀਂ ਬ੍ਰਹਿਸਪਤ ਸ਼ੁਭ ਕਰਨਾ ਹੈ। ਲਿਓ ਸਿੰਘ ਰਾਸ਼ੀ ਵਾਲੇ, ਸਿਤਾਰੇ ਚੰਗੇ ਆ, ਸੂਰਜ ਭਾਵੇਂ ਇਕੱਲਾ ਬੈਠਾ ਹੈ ਪਰ ਬੈਠਾ ਤੇ ਮਿੱਤਰ ਦੇ ਘਰ 'ਚ ਹੈ ਨਾ। ਹਾਂ, ਬਿਜ਼ਨਸ ਕੰਮਕਾਰ ਵਿੱਚ ਰਿਟਰਨ ਅੱਛੀ ਨਹੀਂ ਮਿਲ ਰਹੀ ਤੇ ਖਰਚਾ ਇੱਕਦਮ ਪੈ ਜਾਂਦਾ ਹੈ, ਜਿਸ ਨਾਲ ਮਨ ਪਰੇਸ਼ਾਨ ਹੋ ਜਾਂਦਾ ਕਿ ਲਓ ਜੀ ਮਸਾਂ ਮਸਾਂ ਪੈਸੇ ਆਉਂਦੇ ਆ ਤੇ ਉਹ ਵੀ ਸਾਰੇ ਲੱਗ ਜਾਂਦੇ ਆ। ਕੋਈ ਨਹੀਂ, ਚੰਦਰ ਨੇ ਜਦੋਂ ਧਨ ਸਥਾਨ ਵਿੱਚ ਜਾਣਾ, ਪੈਸੇ ਦੇ ਦੇਣੇ ਆ, ਕੁੱਤੇ ਨੂੰ ਰੋਟੀ ਪਾ ਦੇਣੀ ਹੈ ਤੁਸੀਂ, ਤੇ ਹਰ ਕੰਮ ਹਰ ਗੱਲ ਪਾਣੀ ਦਾ ਘੁੱਟ ਪੀ ਕੇ ਕਰੋਗੇ ਤਾਂ ਦੂਜਿਆਂ ਤੇ ਇੰਪ੍ਰੈਸ਼ਨ ਵੀ ਅੱਛਾ ਪਏਗਾ।
ਵਰਗੋ ਕੰਨਿਆ ਰਾਸ਼ੀ ਵਾਲੇ, ਸਿਤਾਰੇ ਕੰਨਿਆ ਰਾਸ਼ੀ ਵਾਲੇ ਠੀਕ ਆ। ਬ੍ਰਹਿਸਪਤ ਨੌਵੇਂ ਸਥਾਨ ਵਿੱਚ ਸ਼ੁਭ ਫਲ ਦੇ ਰਿਹਾ ਏ ਤੇ ਬੁੱਧ ਸ਼ੁੱਕਰ ਦੀ ਯੁਤੀ ਕਿਸਮਤ ਦੇ ਮਾਲਕ ਦੇ ਨਾਲ ਅੱਜ ਇਨਕਮ ਦਾ ਮਾਲਕ ਵੀ ਬੈਠ ਗਿਆ। ਹਾਂ, ਬੱਚਿਆਂ ਨਾਲ ਥੋੜ੍ਹੇ ਜਿਹੇ ਸੰਬੰਧ ਸੁਧਾਰ ਕੇ ਚੱਲੋਗੇ ਨਾ ਤਾਂ ਘਰ 'ਚ ਸ਼ਾਂਤੀ ਵੀ ਰਹੇਗੀ। ਬਾਕੀ ਕੋਈ ਉਪਾਅ ਕਰਨ ਦੀ ਜ਼ਰੂਰਤ ਨਹੀਂ ਹੈ। ਪੰਛੀਆਂ ਨੂੰ ਸਤਨਾਜਾ ਪਾ ਸਕਦੇ ਹੋ ਜਾਂ ਮਿੱਠੀ ਰੋਟੀ ਕੁੱਤੇ ਨੂੰ ਪਾ ਸਕਦੇ ਹੋ, ਦਿਨ ਵਧੀਆ ਹੋ ਜਾਏਗਾ। ਲਿਬਰਾ ਤੁਲਾ ਰਾਸ਼ੀ ਵਾਲੇ, ਸ਼ਨੀ ਦਾ ਨਕਸ਼ਤਰ ਮਿੱਤਰ ਹੈ, ਤਾਂ ਇਸ ਕਰਕੇ ਹਰ ਕੰਮ ਵਿੱਚ ਸਕਸੈਸ ਮਿਲੇਗੀ। ਮੋਟਾਪੇ ਨੂੰ ਲੈ ਕੇ ਪਰੇਸ਼ਾਨੀ ਤੇ ਬਦਨਾਮੀ ਕਿਸੇ ਗੱਲ ਦੀ ਲੈ ਕੇ ਦਿਮਾਗ ਤੇ ਬੋਝ ਬਣਿਆ ਰਹੇਗਾ। ਹਾਂ, ਆਪਣੇ ਭੇਤ ਕਿਸੇ ਤੋਂ ਛੁਪਾ ਰਹੇ ਹੋ ਤਾਂ ਥੋੜ੍ਹਾ ਜਿਹਾ ਪਰਿਵਾਰ ਨੂੰ ਜ਼ਰੂਰ ਦੱਸ ਕੇ ਚੱਲੋ, ਨਹੀਂ ਤਾਂ ਉਲਝੇਵੇਂ ਵੱਧ ਸਕਦੇ ਆ। ਸ਼ਨੀ ਦਾ ਨਕਸ਼ਤਰ ਸ਼ੁਭ ਫਲ ਦਵੇ, ਇਸ ਦੇ ਲਈ ਕੀ ਕਰਨਾ ਹੈ ਤੁਸੀਂ ਅੱਜ? ਸ਼ੁੱਕਰ ਨੂੰ ਸ਼ੁਭ ਕਰਨਾ ਹੈ ਤੇ ਪਾਣੀ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਕੇ ਇਸ਼ਨਾਨ ਕਰ ਲੈਣਾ ਤੇ ਨਾਲ ਚੌਲ, ਹਲਦੀ, ਦੁੱਧ ਧਾਰਮਿਕ ਸਥਾਨ ਤੇ ਰੱਖ ਦੇਣੇ ਆ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਸ਼ਨੀ ਦਾ ਨਕਸ਼ਤਰ ਮਿੱਤਰ ਨਹੀਂ ਹੈ ਤਾਂ ਚੰਦਰ ਨੌਵੇਂ ਸਥਾਨ ਵਿੱਚ, ਕਿਸਮਤ ਸਥਾਨ ਵਿੱਚ ਥੋੜ੍ਹਾ ਆਪਣੇ ਆਪ ਨੂੰ ਸੰਭਾਲਿਆ ਤੁਸੀਂ, ਕਨਫਿਊਜ਼ ਸੀ, ਆਉਣ ਵਾਲੇ ਕੱਲ੍ਹ ਦੀ ਚਿੰਤਾ ਸੀ, ਉਸ ਵਿੱਚੋਂ ਨਿਕਲੇ ਤੁਸੀਂ, ਆਪਣੇ ਆਪ ਤੇ ਪ੍ਰਾਊਡ ਮਹਿਸੂਸ ਕੀਤਾ। ਮਾਂ ਨਾਲ ਥੋੜ੍ਹੀ ਜਿਹੀ ਕਿਹਾ ਸੁਣੀ ਬਹਿਸਬਾਜ਼ੀ ਸ਼ੁੱਕਰ ਬੁੱਧ ਦੇ ਲਗਨ ਵਿੱਚ ਬੈਠਣ ਕਰਕੇ ਹੋ ਸਕਦੀ ਆ, ਥੋੜ੍ਹੀ ਜਿਹੀ ਖਾਰਸ਼ ਜਾਂ ਸਕਿਨ ਪ੍ਰੋਬਲਮ ਵੀ ਤੰਗ ਕਰ ਸਕਦੀ ਆ। ਧਿਆਨ ਰੱਖੋ ਜੀ ਆਪਣੀ ਸਿਹਤ ਦਾ, ਬਾਕੀ ਕੋਈ ਪਰੇਸ਼ਾਨੀ ਨਹੀਂ ਹੈ। ਕਿਤੇ ਜਾ ਰਹੇ ਹੋ ਤਾਂ ਚੱਲਦੇ ਪਾਣੀ 'ਚ ਥੋੜ੍ਹੇ ਜਿਹੇ ਚੌਲ ਜਲ ਪ੍ਰਵਾਹ ਕਰ ਦਿਓ ਤੇ ਕਾਲਾ ਰੰਗ ਅੱਜ ਨਹੀਂ ਪਾਉਣਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਥੋੜ੍ਹਾ ਖਿਝਣਾ ਜ਼ਿਆਦਾ ਪਰਿਵਾਰਕ ਮਾਹੌਲ ਵੀ ਖਰਾਬ ਕਰੇਗਾ, ਬੱਚਿਆਂ ਨਾਲ ਵੀ ਥੋੜ੍ਹੀ ਪਰੇਸ਼ਾਨੀ, ਬੱਚੇ ਖੁਦੋਂ ਤਾਂ ਪਰਿਵਾਰ ਵਿੱਚ ਮਾਤਾ ਪਿਤਾ ਨਾਲ ਬਹਿਸਬਾਜ਼ੀ ਪਰਿਵਾਰ ਦਾ ਮਾਹੌਲ ਖਰਾਬ ਕਰ ਸਕਦੀ ਹੈ। ਹੁਣ ਸਾਰੇ ਗ੍ਰਹਿ ਅੱਠਵੇਂ ਸਥਾਨ ਵਿੱਚ ਹੈ ਤਾਂ ਲੱਗੇਗਾ ਕਿ ਸਾਰੇ ਹੀ ਸਾਡੇ ਦੁਸ਼ਮਣ ਹੈ, ਸਾ ਕੋਈ ਵੀ ਸਾਡੀ ਗੱਲ ਨਹੀਂ ਸੁਣ ਰਿਹਾ। ਇਹ ਸਾਡੀ ਸੋਚ ਹੈ, ਦੁਸ਼ਮਣ ਥੋੜ੍ਹਾ ਹੀ ਹੈ ਸਾਰੇ। ਤਾਂ ਆਪਣੀ ਸੋਚ ਨੂੰ ਸਹੀ ਕਿੱਦਾਂ ਕਰਨਾ ਹੈ? ਚੰਦਰ ਨੂੰ ਸਹੀ ਕਰਕੇ ਥੋੜ੍ਹੀ ਮੈਡੀਟੇਸ਼ਨ ਕਰ ਲਓ, ਥੋੜ੍ਹਾ ਹਲਕਾ ਮਿਊਜ਼ਿਕ ਸੁਣ ਲਓ, ਉਦਾਸੀ ਜ਼ਿਆਦਾ ਹੈ ਤਾਂ ਜਗ੍ਹਾ ਛੱਡ ਦਿਓ, ਵਧੀਆ ਹੋ ਜਾਏਗਾ। ਕੈਪਰੀਕੌਨ ਮਕਰ ਰਾਸ਼ੀ ਵਾਲੇ, ਮਕਰ ਰਾਸ਼ੀ ਦੇ ਲਈ ਅੱਜ ਅੱਛੇ ਆ, ਪਲੈਨਿੰਗ ਹੋਏਗੀ ਪਰਿਵਾਰ ਵਿੱਚ ਬੈਠ ਕੇ ਲਗਜ਼ਰੀ ਚੀਜ਼ਾਂ ਖਰੀਦਣ ਦੀ। ਤਾਂ ਚਲੋ ਤੁਹਾਡੇ ਤਾਂ ਸਿਤਾਰੇ ਚੰਗੇ ਹੀ ਨੇ, ਦਿਨ ਵੀ ਵਧੀਆ ਜਾਣ ਵਾਲਾ, ਨਵੀਆਂ ਡੀਲ ਹੋਣ ਵਾਲੀ ਹੈ। ਬਸ ਮਕਰ ਰਾਸ਼ੀ ਵਾਲਿਆਂ ਨੇ ਧਨ ਲਈ, ਬਿਜ਼ਨਸ ਲਈ, ਕੰਮਕਾਰ ਲਈ ਆਪਣੇ ਦੋਸਤ ਸਰਕਲਾਂ ਨਾਲ ਸਰਕਲ ਨਾਲ ਮਿਲ ਕੇ ਕਰੋਗੇ ਤਾਂ ਸਮਝੋ ਸਕਸੈਸ ਮਿਲੇਗੀ। ਦੁੱਧ ਮੱਥੇ ਤੇ ਲਾਣਾ ਨਹੀਂ ਭੁੱਲਣਾ ਤੇ ਕਾਲੀ ਦਾਲ ਅੱਜ ਖਾਣੀ ਨਹੀਂ ਹੈ। ਅਕਿਊਰਸ ਕੁੰਭ ਰਾਸ਼ੀ ਵਾਲੇ, ਚੰਦਰ ਛੇਵੇਂ ਸਥਾਨ ਵਿੱਚ ਹੈ। ਕੋਈ ਪੁਰਾਣਾ ਰੋਗ ਹੋਇਆ, ਕੋਈ ਖਾਰਸ ਹੋਈ, ਲੱਤਾਂ 'ਚ ਦਰਦ ਹੋਇਆ, ਉਹਨੂੰ ਲੈ ਕੇ ਪਰੇਸ਼ਾਨੀ ਵਧੀ ਕਿ ਕਿਤੇ ਉਹ ਫੇਰ ਹੀ ਨਾ ਜਾਗਰਤ ਹੋ ਜਾਵੇ। ਇਹੋ ਜਿਹੀ ਕੋਈ ਗੱਲ ਨਹੀਂ, ਰਿਸ਼ਤੇਦਾਰ ਆ ਸਕਦੇ ਆ, ਤੁਸੀਂ ਕਿਤੇ ਜਾ ਵੀ ਸਕਦੇ ਹੋ, ਸਕਸੈਸ ਮਿਲੇਗੀ। ਸਭ ਕਿਸੇ ਤੇ ਤਰਸ ਆ ਰਿਹਾ ਨਾ ਤਾਂ ਆਪਣੇ ਮਨ ਨੂੰ ਕੰਟਰੋਲ ਕਰਕੇ ਗੱਲਬਾਤ ਕਰ ਲਓ, ਹਰ ਚੀਜ਼ ਦਾ ਹੱਲ ਮਿਲ ਜਾਏਗਾ। ਪਾਈਸਿਸ ਮੀਨ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਵਾਲਿਆਂ ਦੇ ਪੰਜਵੇਂ ਸਥਾਨ ਵਿੱਚ ਸ਼ੁੱਕਰ, ਚੰਦਰ ਤੇ ਬੁੱਧ ਦੀ ਯੁਤੀ ਬਣੀ, ਜੋ ਕਿ ਵਧੀਆ ਹੀ ਆ।
ਸ਼ੁਭ ਸ਼ੁਭ ਬੋਲਣਾ ਤੁਹਾਡੇ ਲਈ ਚੰਗਾ ਹੈ। ਮਿਸ਼ਰੀ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰਨੀ ਉਸ ਤੋਂ ਵੀ ਵਧੀਆ। ਰਾਹੂ ਲਗਨ ਵਿੱਚ ਬੈਠਾ ਹੈ, ਜੋ ਪੰਜਵੀਂ ਦ੍ਰਿਸ਼ਟੀ ਨਾਲ ਤਿੰਨ ਗ੍ਰਹਿਾਂ ਨੂੰ ਦੇਖ ਰਿਹਾ ਤੇ ਉੱਤੇ ਮੰਗਲ ਵੀ ਦੇਖ ਰਿਹਾ ਚੌਥੀ ਦ੍ਰਿਸ਼ਟੀ ਨਾਲ। ਤਾਂ ਕੀ ਹੋਇਆ ਕਿ ਲੱਖ ਛੁਪਾਣਾ ਚਾਹੋ ਕੋਈ ਗੱਲ ਛੁਪੇਗੀ ਨਹੀਂ। ਇਸ ਕਰਕੇ ਆਪਣੇ ਪਰਿਵਾਰ ਨੂੰ ਹਰ ਗੱਲ ਦੱਸ ਕੇ ਰੱਖੋ। ਪਰਿਵਾਰ ਮਤਲਬ ਮਾਂ ਨਾਲ ਹਰ ਗੱਲ ਡਿਸਕਸ ਕਰੋ, ਉਸ ਦਾ ਪਰੇਸ਼ਾਨੀਆਂ ਦਾ ਤੇ ਹਰ ਚੀਜ਼ ਦਾ ਹੱਲ ਤੁਹਾਨੂੰ ਘਰ ਤੋਂ ਹੀ ਮਿਲ ਜਾਏਗਾ। ਸੰਡੇ ਨੂੰ ਫਨ ਡੇ ਜ਼ਰੂਰ ਬਣਾਉਣਾ ਹੈ, ਪਰਿਵਾਰ ਨਾਲ ਇੰਜੋਏ ਕਰਨਾ ਹੈ। ਤੇ ਚਲੋ, ਇਹ ਸੀ ਮੀਨ ਰਾਸ਼ੀ, ਯਾਨੀ ਬਾਰਾਂ ਰਾਸ਼ੀਆਂ ਦਾ ਰਾਸ਼ੀ ਫਲ। ਤੇ ਨਾਲ ਹੀ ਆਪਾਂ ਤੁਹਾਨੂੰ Vaastu Tip 'ਚ ਵੀ ਕੁਛ ਨਾ ਕੁਛ ਛੋਟੇ ਛੋਟੇ ਜਿਹੇ ਉਪਾਅ ਪਰਹੇਜ਼ ਦੱਸਦੇ ਹੀ ਰਹਿੰਦੇ ਹਾਂ, ਹੈ ਨਾ। ਅੱਜ ਆਪਾਂ ਗੱਲ ਕਰਦੇ ਹਾਂ ਮੋਟਾਪੇ ਬਾਰੇ। ਕਿਸੇ ਨੇ ਪੁੱਛਿਆ ਸੀ ਮੋਟਾਪਾ ਬਹੁਤ ਆਉਂਦਾ ਹੈ ਕਿ ਕਿਸ ਗ੍ਰਹਿ ਕਰਕੇ ਆ ਜਾਂ ਕਿਸ ਕਿਸ ਤਰ੍ਹਾਂ ਦੀ ਇਹ ਮੋਟਾਪਾ ਕਿਉਂ ਆ ਜਾਂਦਾ ਹੈ। ਸੁਣੋ, ਕਈ ਵਾਰੀ ਦੇਖੋ ਸਟਾਰ ਹੀ ਇੱਦਾਂ ਦੇ ਹੁੰਦੇ, ਕਈ ਵਾਰੀ ਕਿਉਂ ਹਮੇਸ਼ਾ ਸਟਾਰ ਹੀ ਹੁੰਦੇ ਆ ਇੱਦਾਂ ਦੇ। ਹੁਣ ਜਿਨ੍ਹਾਂ ਦਾ ਸ਼ੁੱਕਰ ਬੜਾ ਅੱਛਾ ਹੁੰਦਾ ਨਾ, ਤਾਂ ਉਹਨਾਂ ਦੀ ਬੜੀ ਅੱਛੀ ਪਰਸਨੈਲਿਟੀ ਹੁੰਦੀ ਹੈ, ਉਹ ਆਪਣੀ ਫਿਟਨੈਸ ਵੱਲ ਬੜਾ ਧਿਆਨ ਦਿੰਦੇ ਆ। ਅਤੇ ਜਿਨ੍ਹਾਂ ਦਾ ਹੁਣ ਦੇਖੋ ਧਿਆਨ ਨਾਲ ਸੁਣਨਾ, ਚੰਦਰ ਅਤੇ ਬ੍ਰਹਿਸਪਤ ਸ਼ੁਭ ਨਹੀਂ ਹੈ ਨਾ, ਤਾਂ ਉਹ ਮੋਟਾਪਾ ਆ ਜਾਂਦਾ, ਮਤਲਬ ਮਾਸ ਜੋ ਹੈ ਬੁੱਧ ਦਾ ਸ਼ੁੱਕਰ ਦਾ ਹੀ ਮੰਨਿਆ ਜਾਂਦਾ ਹੈ। ਤਾਂ ਬ੍ਰਹਿਸਪਤ ਨੂੰ ਸ਼ੁਭ ਕਰੋ, ਸ਼ੁੱਕਰ ਨੂੰ ਸ਼ੁਭ ਕਰੋ, ਦੋਨੋਂ ਚੀਜ਼ਾਂ ਸਹੀ ਹੋ ਜਾਣਗੀਆਂ। ਇੱਕ ਤਾਂ ਮੁਰਗੇ ਬ੍ਰਹਿਸਪਤ ਦੇ ਕਾਰਕ ਮੰਨੇ ਜਾਂਦੇ ਆ, ਉਹਨਾਂ ਨੂੰ ਮਸਰਾਂ ਦੀ ਦਾਲ ਪਾਣੀ ਸ਼ੁਰੂ ਕਰ ਦਿਓ, ਮੰਗਲ ਕਾਇਮ ਕਰ ਦਿਓ, ਉਹਦੇ ਨਾਲ ਬ੍ਰਹਿਸਪਤ ਆਪੇ ਸ਼ੁਭ ਫਲ ਦੇਵੇਗਾ। ਅਤੇ ਦੂਜਾ, ਸ਼ੁੱਕਰਵਾਰ ਅਤੇ ਬੁੱਧਵਾਰ ਦਹੀਂ ਮਲ ਕੇ ਨਹਾਉਣਾ ਸ਼ੁਰੂ ਕਰੋ, ਸੈਰ ਕਰੋ ਤਾਂ ਕਿ ਬੁੱਧ ਸਹੀ ਹੋਵੇ, ਹੈ ਨਾ। ਅਤੇ ਸ਼ੁੱਕਰ ਨੂੰ ਸ਼ੁਭ ਕਰਨ ਲਈ ਖੂਬ ਸਾਰਾ ਪਰਫਿਊਮ ਲਾਓ। ਤਕਰੀਬਨ ਕੋਸ਼ਿਸ਼ ਕਰੋ ਕਿ ਜਦੋਂ ਵੀ ਤੁਸੀਂ ਵਿਹਲੇ ਹੋ ਜਾਂ ਜਦੋਂ ਵੀ ਤੁਸੀਂ ਕੁਛ ਫਰੀ ਬੈਠੇ ਹੋ ਤਾਂ ਹਲਕਾ ਮਿਊਜ਼ਿਕ ਸੁਣੋ। ਮਿਊਜ਼ਿਕ ਸੁਣਨ ਨਾਲ ਸ਼ੁੱਕਰ ਬੜਾ ਸ਼ੁਭ ਹੋ ਜਾਂਦਾ ਹੈ। ਅਤੇ ਨਾਲ ਰੈੱਡ ਕਲਰ ਦੀਆਂ ਚੂੜੀਆਂ ਪਾਉਣ ਨਾਲ ਮੰਗਲ ਸ਼ੁਭ ਹੋ ਜਾਂਦਾ ਹੈ। ਅਤੇ ਹੋਰ ਜੋ ਚੀਜ਼ਾਂ ਅਸੀਂ ਕਰਦੇ ਹਾਂ, ਹੈ ਨਾ, ਮਤਲਬ ਕੁਛ ਚੀਜ਼ਾਂ ਨੂੰ ਅਸੀਂ ਆਪਣੇ ਤਰੀਕੇ ਨਾਲ ਸਹੀ ਕਰਦੇ ਹਾਂ ਅਤੇ ਕੁਛ ਚੀਜ਼ਾਂ ਨੂੰ ਅਸੀਂ ਗ੍ਰਹਿਾਂ ਨਾਲ ਸਹੀ ਕਰ ਲੈਂਦੇ ਹਾਂ। ਤਾਂ ਕੀ ਕਰਨਾ ਤੁਸੀਂ, ਗਾਂ ਨੂੰ ਰੋਟੀ ਪਾਉਣੀ ਹੈ, ਦਹੀਂ ਮਲ ਕੇ ਨਹਾਉਣਾ ਹੈ, ਦਹੀਂ ਮੱਥੇ 'ਤੇ ਲਾਉਣਾ, ਅੜਤਾਲੀ ਦਿਨ ਲਗਾਤਾਰ ਸੈਰ ਕਰਨੀ ਹੈ, ਬੁੱਧ ਅੱਛਾ ਹੈ ਤਾਂ ਸਭ ਚੀਜ਼ਾਂ ਅੱਛੀਆਂ ਹੋਣੀਆਂ ਸ਼ੁਰੂ ਹੋ ਜਾਣ। ਠੀਕ ਹੈ ਜੀ, ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਬਹੁਤ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।